ਜਦੋਂ ਅਸੀਂ ਅਵਲਖਾਨੇ ਪੁਲ 'ਤੇ ਆਏ ਨਾ, ਉੱਥੇ ਮੰਨ ਕੇ ਚਲੋ ਵੀ ਸਾਡੇ ਮੂਹਰੇ ਗੱਡੀ ਪਲਟੀ ਪਈ ਸੀ, ਠੀਕ ਆ, ਕੋਈ ਡਿਵਾਈਡਰ 'ਚ ਵੱਜ ਕੇ ਪਲਟ ਗਈ, ਟਾਇਰ ਪੱਟ ਗਿਆ ਸੀਗਾ। ਚੱਕ ਕੇ ਮੰਨ ਕੇ ਚਲੋ ਵੀ ਕਿਸੇ ਮੰਨ ਲਓ ਕਿਸੇ ਬੰਦੇ ਦੀ ਮਿਹਨਤ ਕਰਕੇ ਕਿਸੇ ਸਾਧਨ 'ਚ ਪਾ ਕੇ ਲਿਆਂਦਾ ਹੈ ਨਾ, ਅਤੇ ਮੰਨ ਕੇ ਚਲੋ ਅਸੀਂ ਹੌਸਪੀਟਲ ਲਿਆਏ ਅਤੇ ਹੌਸਪੀਟਲ ਉਹਦੇ ਸੱਟ ਸੀਗੀ ਬਹੁਤ ਜ਼ਿਆਦਾ ਬਾਹਲੀ, ਠੀਕ ਆ, ਸਿਰ ਦੇ ਵਿੱਚ ਸਿਰ ਸਾਰਾ ਹੀ ਖੁੱਲ੍ਹ ਗਿਆ ਸੀਗਾ। ਮੁੰਡਾ ਠੀਕ ਹੈਗਾ, ਉਹਦਾ ਰਿਸ਼ਤੇਦਾਰ ਵੀ ਠੀਕ ਆ। ਉਹ ਆਂਟੀ ਹੈ ਜਿਹੜੀ ਸੀਗੀ, ਆਂਟੀ ਲੱਗਦੀ ਚਲੋ ਮੇਰੀ, ਉਹਨਾਂ ਦਾ ਮੰਨ ਲਓ ਡੈੱਡ ਕਲੀਅਰ ਕਰਤੀ ਜੀ, ਉਹਨਾਂ ਦੇ ਸੱਟ ਬਹੁਤ ਜ਼ਿਆਦਾ ਸੀਗੀ। ਇਹ ਕਾਰ ਦੇ ਵਿੱਚ ਤਿੰਨ ਜਣੇ ਸੀਗੇ ਜੀ, ਤਿੰਨ ਜਣੇ ਇੱਧਰੋਂ malout ਕੰਨੋਂ ਜਾਈ ਜਾਂਦੇ ਸੀ ਸਹਿਣੇ ਖੇੜੇ ਪਿੰਡ ਨੂੰ।
ਹੋਇਆ ਕੀ ਸੀਗਾ?
ਬਈ ਮੇਰਾ ਨਾਂ ਜੋਤ ਆ, ਸ- ਪਿੰਡ ਪਿੰਡ ਸਹਿਣਾ ਖੇੜਾ ਗਾ। ਮੈਂ ਨਾ ਆਪਣੇ ਪਿੰਡ ਤੋਂ ਆਈ ਜਾਂਦਾ ਸੀਗਾ malout ਨੂੰ, ਮੇਰੇ ਯਾਰ ਦੋਸਤ ਮੁੰਡੇ ਦਾ ਪ੍ਰੋਗਰਾਮ ਸੀ ਕੋਈ, ਕੱਪੜੇ ਲੈਣਾ ਸੀ। ਜਦੋਂ ਅਸੀਂ ਅਵਲਖਾਨੇ ਪੁਲ 'ਤੇ ਆਏ ਨਾ, ਉੱਥੇ ਮੰਨ ਕੇ ਚਲੋ ਵੀ ਸਾਡੇ ਮੂਹਰੇ ਗੱਡੀ ਪਲਟੀ ਪਈ ਸੀ, ਠੀਕ ਆ, ਕੋਈ ਡਿਵਾਈਡਰ 'ਚ ਵੱਜ ਕੇ ਪਲਟ ਗਈ, ਟਾਇਰ ਪੱਟ ਗਿਆ ਸੀਗਾ, ਠੀਕ ਆ। ਅਤੇ ਉਹ ਤੋਂ ਬਾਅਦ ਮੰਨ ਕੇ ਚੱਲ ਵੀ ਇਹ ਯਾਰ ਦੋਸਤ ਮੁੰਡਾ ਮੇਰਾ, ਇਹਦੇ ਘਰ ਵਾਲੀ ਸੀ ਇੱਕ ਵਿੱਚ, ਇੱਕ ਇਹਦਾ ਮੁੰਡਾ ਸੀ, ਇੱਕ ਇਹਨਾਂ ਦਾ ਕੋਈ ਰਿਸ਼ਤੇਦਾਰ ਭਤੀਜਾ ਸੀਗਾ, ਠੀਕ ਹੈ। ਮੰਨ ਕੇ ਚੱਲ ਵੀ ਉਹ ਘਰ ਵਾਲੀ ਨੂੰ ਇਹਦੀ ਨੂੰ ਮੰਨ ਲਾ ਵੀ ਥੱਲੇ ਡਿੱਗੀ ਪਈ ਸੀ, ਬਲੱਡ ਬਹੁਤ ਨਿਕਲੀ ਜਾਂਦਾ ਸੀ, ਠੀਕ ਹੈ। ਜਦੋਂ ਮੁੰਡੇ ਨੇ ਮੈਨੂੰ ਸਿਆਣਿਆ ਵੀ ਯਾਰ, ਮੈਨੂੰ ਕਿਹਾ ਹੈ ਨਾ ਵੀ ਚਾਚਾ ਜੋਤ ਯਾਰ, ਮੈਂ ਉਹਦੀ ਮੰਨ ਕੇ ਚੱਲ ਅਸੀਂ ਇਹਨੂੰ ਮੰਨ ਕੇ ਚੱਲ ਕਿਸੇ ਚੱਕ ਲਿਆ, ਚੱਕ ਕੇ ਮੰਨ ਕੇ ਚਲੋ ਵੀ ਕਿਸੇ ਮੰਨ ਲਓ ਕਿਸੇ ਬੰਦੇ ਦੀ ਮਿਹਨਤ ਕਰਕੇ ਕਿਸੇ ਸਾਧਨ 'ਚ ਪਾ ਕੇ ਲਿਆਂਦਾ ਹੈ ਨਾ, ਅਤੇ ਮੰਨ ਕੇ ਚਲੋ ਅਸੀਂ ਹੌਸਪੀਟਲ ਲਿਆਏ ਅਤੇ ਹੌਸਪੀਟਲ ਉਹਦੇ ਸੱਟ ਸੀਗੀ ਬਹੁਤ ਜ਼ਿਆਦਾ ਬਾਹਲੀ, ਠੀਕ ਹੈ, ਸਿਰ ਦੇ ਵਿੱਚ ਸਿਰ ਸਾਰਾ ਹੀ ਖੁੱਲ੍ਹ ਗਿਆ ਸੀਗਾ। ਮੁੰਡਾ ਠੀਕ ਹੈਗਾ, ਉਹਦਾ ਰਿਸ਼ਤੇਦਾਰ ਵੀ ਠੀਕ ਆ। ਉਹ ਆਂਟੀ ਹੈ ਜਿਹੜੀ ਸੀਗੀ, ਆਂਟੀ ਲੱਗਦੀ ਚਲੋ ਮੇਰੀ, ਉਹਨਾਂ ਦਾ ਮੰਨ ਲਓ ਡੈੱਡ ਕਲੀਅਰ ਕਰਤੀ ਜੀ, ਉਹਨਾਂ ਦੇ ਸੱਟ ਬਹੁਤ ਜ਼ਿਆਦਾ ਸੀਗੀ।
ਕਿੰਨੇ ਜਣੇ ਸੀ ਕਾਰ?
ਇਹ ਕਾਰ ਦੇ ਵਿੱਚ ਤਿੰਨ ਜਣੇ ਸੀਗੇ ਜੀ, ਤਿੰਨ ਜਣੇ ਇੱਧਰੋਂ malout ਕੰਨੋਂ ਜਾਈ ਜਾਂਦੇ ਸੀ ਸਹਿਣੇ ਖੇੜੇ ਪਿੰਡ ਨੂੰ।
ਕਿਹੜੀ ਕਾਰ ਕਿਹੜੀ ਸੀ?
ਕਾਰ ਸੀਗੀ ਮਤਲਬ ਵਰਨਾ, ਵਰਨਾ ਕਾਰ ਸੀ ਮਤਲਬ ਹੈ ਡਿਜ਼ਾਇਰ ਸੀ, ਸਵਿਫਟ ਜੀ।
ਸਵਿਫਟ ਡਿਜ਼ਾਇਰ। ਡਿਜ਼ਾਇਰ ਸੀ, ਸਵਿਫਟ। ਤਿੰਨ ਜਣੇ ਸੀ ਕਾਰ ਦੇ, ਇੱਕ ਦੀ ਡੈਥ ਹੋ ਗਈ।
ਹਾਂਜੀ ਹਾਂ, ਇੱਕ ਆਂ ਬੁੜੀ ਸੀ ਜਿਹੜੀ, ਉਹਦੀ ਡੈਥ ਹੋ ਗਈ, ਸੱਟ ਵਾਲੀ ਸੀ। ਮੁੰਡਾ ਵੀ ਠੀਕ ਹੈ। ਵਰਨਾ ਸੀ ਨਾ, ਵਰਨਾ ਸੀ ਬਈ, ਵਰਨਾ। ਹਾਂ ਹਾਂ ਹਾਂਜੀ, ਦੋ ਜਣੇ ਠੀਕ ਹੈਗੇ, ਮੁੰਡਾ ਵੀ ਠੀਕ ਹੈ ਅਤੇ ਉਹਦਾ ਭਤੀਜਾ ਵੀ ਠੀਕ ਹੈ ਅਤੇ ਉਹਦੇ ਘਰ ਵਾਲੀ ਦੀ ਡੈਥ ਹੋ ਗਈ।
ਵਰਨਾ ਕਾਰ। ਦੋ ਜਣੇ ਠੀਕ ਹੈ।
ਕਿੰਨੀ ਕੁ ਉਮਰ ਸੀ ਇਹਨਾਂ ਦੀ, ਕਿੰਨੀ ਕੁ?
ਇਹਦੀ ਹੋਊਗੀ ਯਾਰ ਪੈਂਤੀ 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 ਕੁ ਸਾਲ ਦੀ ਉਮਰ ਹੋਊਗੀ।
ਪੈਂਤੀ ਕਰੋ।
ਹਾਂ, ਮੁੰਡੇ ਦੀ ਹੈਗੀ ਪੰਦਰਾਂ ਕੁ ਸਾਲ ਦੀ ਬਸ। ਹਾਂ
ਤੇ ਉਹ ਨ- ਇਹ ਹੈਗੇ।
ਹਾਂਜੀ, ਸਹਿਣਾ ਖੇੜਾ ਪਿੰਡ ਆ ਜੀ, ਤਹਿਸੀਲ malout ਆ, ਜ਼ਿਲ੍ਹਾ ਮੁਕਤਸਰ ਆ।
ਹਾਂ।
ਕਿਹੜਾ ਚੈਨਲ ਆ ਜੀ?